ਸੰਦੀਪ, ਪਾਣੀ ਲੈ ਕੇ ਆਓ ਸਾਰਿਆਂ ਵਾਸਤੇ।
ਹੋਰ ਜੋਤ ਠੀਕ ਠਾਕ?
ਮਾਈਕ ਤੇ ਲੱਗਾ। ਹਾਂਜੀ, ਦੇ ਦੋ, ਦੇ ਦੋ, ਦੇ ਦੋ, ਦੇ ਦੋ।
ਰੁਪਿੰਦਰ ਠੀਕ ਠਾਕ ਪੁੱਤ?
ਹਾਂਜੀ ਹਾਂਜੀ, ਵਧੀਆ ਤਾਈ ਜੀ।
ਹਾਂਜੀ ਪੁੱਤ।
ਕੀ ਕਹਿਣਾ?
ਹਾਂਜੀ।
ਮੇਰੀ ਸੁਣ ਲਾ।
ਕਰਵਾ ਦਿੰਨੀ ਆ।
ਤਾਂ
ਕਿਸੇ ਨੂੰ ਗੁੱਸਾ ਗਿਲਾ ਨਾ ਰਵੇ।
ਉਹ ਤਾਂ ਹੀ ਤੈਨੂੰ ਮੈਂ ਵਾਰੀ ਦੇ ਦਿੱਤੀ।
ਦੋ ਇੱਕ।
ਰਮਨ, ਤਾਂ ਤੈਨੂੰ ਮੈਂ ਐਰਕਾ ਵਾਰੀ।
ਇਹ ਫੇਰ ਹੀ ਉਦਾਂ ਹੁਣ ਖੋਖਲੇ ਰਿਸ਼ਤੇ ਕੀ ਕਰਨੇ ਆ? ਫੋਕੇ ਰਿਸ਼ਤੇ ਰੱਖ ਕੇ ਕੀ ਕਰਾਂ?
ਦੋ ਇੱਕ।
ਦੁਬਾਰਾ ਕਰਨਾ ਵਾ?
ਦੋ ਇੱਕ।
ਵੇਖੋ, ਫੋਕੇ ਰਿਸ਼ਤੇ ਕੀ ਕਰਨੇ ਆ, ਪਿਆਰ ਦਿਲ ਤੋਂ ਹੋਵੇ ਨਾ ਫੇਰ ਹੀ ਆ।
ਉਹ ਬਾਕੀ ਭਾਜੀ ਤੁਸੀਂ ਬੜਾ ਸਾਥ ਦਿੱਤਾ ਵਾ ਲਵਲੀ ਹੁਣਾਂ ਦਾ, ਅਸੀਂ ਤੇ ਹੇਰਾ ਫੇਰੀ।
ਦੋ ਇੱਕ।
ਬਾਕੀ ਭਾਜੀ ਤੁਸੀਂ ਵੀ ਲਵਲੀ ਹੁਣਾਂ ਦਾ ਬੜਾ ਸਾਥ ਦਿੱਤਾ ਵਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ।
ਦੋ ਇੱਕ।
ਉ- ਉੱਥੋਂ ਹੀ
ਅਰੇ ਤਾਂ ਜਿਹੜਾ ਕੀਤਾ ਉਹ ਬਹੁਤ ਵਧੀਆ ਕੀਤਾ। ਤਿੰਨ ਦੋ ਇੱਕ।
ਉਹ ਵੱਡੀ ਗੱਲ ਤੇ ਭਾਜੀ ਇਹ ਆ ਵੀ ਚੱਲ ਲਵਲੀ ਦਾ ਘਰ ਬਾਰ ਬਣ ਗਿਆ ਵਧੀਆ।
ਹੂੰ ਹੂੰ।
ਤੇ ਬਾਕੀ ਅਸੀਂ ਵੀ ਹੁਣ ਸਾਥ ਦੇਣ ਦੇ।
ਆ। ਹੁਣ ਤੁਸੀਂ ਸਾਰੇ ਬੱਚੇ ਨਾ ਰਲ ਮਿਲ ਕੇ ਟਾਈਮ ਕੱਢਿਓ, ਖੁਸ਼ ਰਹੋ ਸਾਰੇ ਜਣੇ, ਇੱਕ ਦੂਜੇ ਦਾ ਸਾਥ ਦਿਓ। ਇਦਾਂ ਦੀ ਨਾ ਲੱਗਦਾ ਵਾ। ਮੈਨੂੰ ਤਾਂ ਅੱਜ ਨਾ ਸੱਚੀ ਬੜੀ ਖੁਸ਼ੀ ਹੋਈ ਆ ਵੀ ਆਪਾਂ ਸਾਰੇ ਜਣੇ ਰਲ ਮਿਲ ਕੇ ਬੈਠੇ ਆ ਇੱਥੇ।
ਰਮਨ, ਤੇਰੀ ਇਸ ਗੱਲ ਨੇ ਨਾ ਮੇਰਾ ਦਿਲ ਜਿੱਤ ਲਿਆ। ਰਮਨ ਤੂੰ ਜਿਹੜੀ ਰਮਨ ਤੂੰ ਹੁਣ ਜਿਹੜੀ ਆਹ ਗੱਲ ਕੀਤੀ ਹੈ ਨਾ, ਇਹਨੇ ਤੇ ਮੇਰਾ ਦਿਲ ਜਿੱਤ ਲਿਆ।
ਇਹ ਨਹੀਂ ਹੋਣਾ ਹੁਣ ਸੀਨ, ਇਹ ਨਹੀਂ ਹੋਣਾ।
ਇਹ ਸੀਨ ਨਿਗਾ ਹੋਣਾ, ਰਹਿਣ ਦੇ ਨਾ ਕਰ।
ਰਮਨ, ਚੱਲ ਬੜੀਆਂ ਗੱਲਾਂ ਹੋ ਗਈਆਂ ਸੀ, ਪਰ ਇਹ ਆ ਵੀ ਤੂੰ ਸਭ ਕੁਝ ਤੂੰ ਸਾਂਭ ਲਿਆ ਆ।
ਇੱਕ।
ਸਾਰਿਆਂ ਨੂੰ।
ਹੋਰ ਸਾਰੇ ਠੀਕ ਠਾਕ? ਵਧੀਆ ਜੀ। ਤੇ ਅੱਜ ਸਾਡੀ ਜਿਹੜੀ ਵੀਡੀਓ ਆ ਖੋਖਲੇ ਰਿਸ਼ਤੇ ਦਾ ਪਚੱਤਰਵਾਂ ਭਾਗ, ਪਚੱਤਰਵਾਂ, ਛਿਹੱਤਰਵਾਂ, ਪਚੱਤਰਵਾਂ ਭਾਗ ਜਿਹੜਾ ਆ ਉਹ ਕੰਪਲੀਟ ਹੋ ਗਿਆ ਆ। ਤੇ ਨਾਲ ਹੀ ਵੀਡੀਓ ਦਾ ਅਸੀਂ ਕਰਤਾ ਹੈ The End. ਤੇ ਸਾਰਿਆਂ ਨੇ ਬੜਾ ਵਧੀਆ ਰਿਸਪੌਂਸ ਦਿੱਤਾ, ਵਧੀਆ ਲੱਗੀ ਵੀਡੀਓ ਸਾਰਿਆਂ ਨੂੰ। ਤੇ ਅਗਲੀ ਵੀਡੀਓ ਦੇ ਨਾਲ ਫਿਰ ਤੋਂ ਜਲਦੀ ਤੋਂ ਆਵਾਂਗੇ ਵਾਪਸ ਤੇ ਕੋਸ਼ਿਸ਼ ਕਰਾਂਗੇ ਕਿ ਵਧੀਆ ਤੋਂ ਵਧੀਆ ਵੀਡੀਓਜ਼ ਜਿਹੜੀਆਂ ਨੇ ਅੱਗੇ ਵੀ ਆਉਂਦੀਆਂ ਰਹਿਣ। ਤੇ ਤੁਹਾਨੂੰ ਸਾਰਿਆਂ ਨੂੰ ਕਿਦਾਂ ਦਾ ਲੱਗਾ ਬਈ?
ਬਹੁਤ ਮੇਰਾ ਤਾਂ ਸੀਨ ਹੀ ਨਹੀਂ ਆਇਆ ਸਾਰੀ ਵੀਡੀਓ ਐਂਡ ਤੇ ਆ ਕੇ ਪਿਆ।
ਬਹੁਤ ਵਧੀਆ ਜੀ।
ਜੱਟ ਰਿਹਾ ਵੀਡੀਓ ਚ ਵੇਲਾ।
ਇੱਕ।
ਜਿੱਦਾਂ ਤੁਸੀਂ ਸਾਰੇ ਭੈਣ ਭਰਾਵਾਂ ਨੇ ਅੱਗੇ ਸਾਡੀ ਵੀਡੀਓ ਨੂੰ ਪਿਆਰ ਦਿੱਤਾ, ਇਦਾਂ ਹੀ ਅਗਲੀ ਨਵੀਂ ਵੀਡੀਓ ਨੂੰ ਪਿਆਰ ਦਿਓ।
ਨਹੀਂ ਨਹੀਂ, ਧਰਮੀ ਗੱਲ।
ਧੰਨਵਾਦ ਜੀ ਸਾਰਿਆਂ ਦਾ ਜਿਨ੍ਹਾਂ ਨੇ ਸਾਨੂੰ
ਚਲੋ ਜਿਹਨਾਂ ਦੇ
ਜਿਹੜਾ ਆ ਕੇ ਵੇਸਣ ਲਿਆਂਦਾ।
ਧੰਨਵਾਦ ਜੀ ਸਾਰਿਆਂ ਦਾ ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ ਤੇ ਅੱਗੇ ਵੀ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ।
ਤੇ ਅਗਲੀ ਵੀਡੀਓ 'ਚ ਵੇਖੋ ਹੁਣ ਮੈਨੂੰ ਰੋਲ ਕਿਹੜਾ ਮਿਲਦਾ ਵਾ, ਜਿਹੜਾ ਵੀ ਮਿਲੂਗਾ ਉਸ ਹਿਸਾਬ ਨਾਲ ਨਿਭਾਵਾਂਗੇ।
ਹਾਂਜੀ।
ਭਈਏ ਦਾ ਰੋਲ ਆ।
ਭਈਏ ਭਈਏ ਦਾ ਨਾ ਕਦੀ ਪੱਠੇ ਪੁੱਠੇ ਵੱਡਿਆਂ ਵਾਹਵਾ ਚਿਰ ਹੋ ਗਿਆ ਹੁਣ।
ਚਲੋ ਜੀ।
ਕੀ ਸਟਾਰਟ।
ਧੰਨਵਾਦ ਜੀ ਸਾਰਿਆਂ ਦਾ ਜਿਨ੍ਹਾਂ ਨੇ ਸਾਡੀ ਵੀਡੀਓ ਵੇਖਦੇ ਆ, ਇਦਾਂ ਹੀ ਸਾਨੂੰ ਪਿਆਰ ਕਰਦੇ ਰਹੋ।
ਤੇ ਅਸੀਂ ਅੱਗੇ ਵੀ ਵਧੀਆ ਵੀਡੀਓ ਲੈ ਕੇ ਆਵਾਂਗੇ, ਅੱਗੇ ਵੀ ਇਦਾਂ ਪਿਆਰ ਦਿੰਦੇ ਰਹੋ ਜੀ।
ਓ ਵੈਰੀ ਗੁੱਡ।
ਤੇ ਦਲਜੀਤ ਤੂੰ ਉਹਨੂੰ ਫੜਾ ਦੇ।
ਚੱਲ ਮੈਂ ਹੀ ਕਰ ਲੈਣਾ ਉਹਦੇ ਨਾਲ ਗੱਲਬਾਤ ਦਲਜੀਤ ਨਾਲ।
ਆਹੋ।
ਵੀ ਦਸ ਹਜ਼ਾਰ ਰੁਪਇਆ ਦੇ ਕੇ ਗਏ ਦਾਜ।
Two one.
ਚੱਲ ਮੈਂ ਦਲਜੀਤ ਨਾਲ ਗੱਲ ਕਰ ਲੈਣਾ ਵਾ ਵੀ ਜਦੋਂ ਤੂੰ ਉੱਥੇ ਆਪਣੇ ਸਹੁਰੇ ਰਹਿੰਦਾ ਸੀ ਤੇ ਲਵਲੀ ਸਾਨੂੰ ਦੇ ਕੇ ਗਿਆ ਦਸ ਹਜ਼ਾਰ ਰੁਪਇਆ।
ਪੈਸੇ ਦੇ ਕੇ ਗਿਆ।
ਦਸ ਹਜ਼ਾਰ ਦਾ ਭੋਗ ਹੀ ਨਾ ਪਾਓ ਇਹ 'ਚ।
ਚਲੋ ਯਾਰ।
Two one.
ਚੱਲ ਕੋਈ ਗੱਲ ਨਹੀਂ, ਮੈਂ ਹੀ ਗੱਲ ਕਰ ਲੈਣਾ ਵਾ ਦਲਜੀਤ ਨਾਲ।
ਉਹਨੇ ਹਨਾ?
ਸਹੀ ਗੱਲ ਇਹ ਤੇ ਹੈ ਵਾ। ਚਲੋ ਮੈਂ ਚੰਗੀ ਆ ਤਾਂ ਉਹਨੇ ਬੁਲਾ ਲਿਆ, ਉਹ ਜਦੋਂ ਚੰਗੀ ਹੋਊ ਤੇ ਇੱਧਰ ਨਹੀਂ, ਗਲਤ ਹੋ ਗਿਆ।
ਨਹੀਂ ਨਹੀਂ,
ਰਿਸ਼ਤੇ ਪਿਆਰ ਦੇ ਹੀ ਹੁੰਦੇ ਆ।
ਇਹ ਤਾਂ ਗੱਲ ਹੈਗੀ ਵੈਸੇ।
ਖੋਖਲੇ ਰਿਸ਼ਤੇ ਨਹੀਂ ਹੋਣੇ ਚਾਹੀਦੇ। ਉਹ ਰਿਸ਼ਤੇ ਤਾਂ ਡੂੰਘੇ ਨਹੀਂ। ਇਦਾਂ ਕੀਤਾ ਸੀ ਨਾ ਤੇ ਕੀ ਬਣਿਆ? ਕੁਝ ਨਹੀਂ ਨਾ ਬਣਿਆ ਘਰ ਦਾ।
ਕੁਝ ਨਹੀਂ ਬਣਿਆ।
ਇਹ ਗੱਲ ਸਹੀ ਹੈ ਨਾ?
ਸਹੀ ਗੱਲ ਹੈ। ਸਹੀ ਗੱਲ।
ਇਹ ਨਾ ਬਾਅਦ ਚ ਅਸੀਂ ਪ੍ਰਾਹੁਣੇ ਚ ਰੁੱਝ ਜਾਈਏ ਤੇ ਉਹਦਾ ਚੇਤਾ ਭੁੱਲ ਜੇ।
ਉਹ ਨਹੀਂ ਨਹੀਂ, ਮੈਂ ਲੈ ਆਉਣਾ ਜਾ ਕੇ ਆਪ।
ਹਾਂਜੀ, ਤੁਸੀਂ ਲੈ ਆਇਓ ਤੇ ਮੈਂ ਵੇਖਾਂ ਫਿਰ ਘਰ ਦਾ ਕੰਮ।
Two one.
ਹੁਣ ਵੇਖ ਲਓ, ਉਹਨੂੰ ਲੋੜ ਵਾ ਤੇ ਮੈਨੂੰ ਸੱਦ ਲਿਆ ਉਹਨੇ, ਜਦੋਂ ਮੈਨੂੰ ਲੋੜ ਹੋਊਗੀ ਤੇ ਮੈਂ ਸੱਦ ਲੂੰਗੀ।
ਉਹ ਇਦਾਂ ਹੀ ਆ, ਰਲ ਮਿਲ ਕੇ ਕੰਮ ਵਧੀਆ ਹੋ ਜਾਂਦੇ ਆ।
ਸਹੀ ਗੱਲ ਆ, ਪਿਆਰ ਨਾਲ ਹੀ ਰਹਿਣਾ ਚਾਹੀਦਾ ਵਾ।
ਸਹੀ ਗੱਲ ਆ।
ਰਿਸ਼ਤੇ ਨਾ ਡੂੰਘੇ ਨਹੀਂ ਹੋਣੇ, ਡੂੰਘੇ ਆ ਹੈ।
ਸੰਦੀਪ, ਪਾਣੀ ਲੈ ਕੇ ਆਓ ਸਾਰਿਆਂ ਵਾਸਤੇ।
ਹੋਰ ਜੋਤ ਠੀਕ ਠਾਕ?
ਮਾਈਕ ਤੇ ਲੱਗਾ। ਹਾਂਜੀ, ਦੇ ਦੋ ਦੇ ਦੋ ਦੇ ਦੋ ਦੇ ਦਿਓ।
ਰੁਪਿੰਦਰ ਠੀਕ ਠਾਕ ਪੁੱਤ?
ਹਾਂਜੀ ਹਾਂਜੀ, ਵਧੀਆ ਤਾਈ ਜੀ।
ਹਾਏ। ਹਾਂਜੀ ਪੁੱਤ।
ਕੀ ਕਰਨਾ?
ਹਾਂਜੀ।
ਮੇਰੀ ਸੁਣ ਲਾ।
ਕਰਵਾ ਦਿੰਨੀ ਆ।
ਤਾਂ ਹੀ ਉਹ ਤਾਂ ਹੀ ਤੈਨੂੰ ਮੈਂ ਵਾਰੀ ਦੇ ਦਿੱਤੀ।
ਕਿਸੇ ਨੂੰ ਗੁੱਸਾ ਗਿਲਾ ਨਾ ਰਵੇ।
Two one.
Raman, ਤਾਂ ਤੈਨੂੰ ਮੈਂ ਐਰਕਾ ਵਾਰੀ।
ਇਹ ਫੇਰ ਹੀ ਉਦਾਂ ਹੁਣ ਖੋਖਲੇ ਰਿਸ਼ਤੇ ਕੀ ਕਰਨੇ ਆ? ਫੋਕੇ ਰਿਸ਼ਤੇ ਰੱਖ ਕੇ ਕੀ ਕਰਾਂ?
Two one.
ਦੁਬਾਰਾ ਕਰਨਾ ਵਾ?
Two one.
ਵੇਖੋ, ਫੋਕੇ ਰਿਸ਼ਤੇ ਕੀ ਕਰਨੇ ਆ, ਪਿਆਰ ਦਿਲ ਤੋਂ ਹੋਵੇ ਨਾ ਫੇਰ ਹੀ ਆ।
ਉਹ ਬਾਕੀ ਭਾਜੀ ਤੁਸੀਂ ਬੜਾ ਸਾਥ ਦਿੱਤਾ ਵਾ ਲਵਲੀ ਹੁਣਾਂ ਦਾ, ਅਸੀਂ ਤੇ ਹੇਰਾ ਫੇਰੀ ਹੁਣ।
Two one.
ਬਾਕੀ ਭਾਜੀ ਤੁਸੀਂ ਵੀ ਲਵਲੀ ਹੁਣਾਂ ਦਾ ਬੜਾ ਸਾਥ ਦਿੱਤਾ ਵਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ।
Two one.
ਉ- ਉੱਥੋਂ ਹੀ
ਅਰੇ ਤਾਂ ਜਿਹੜਾ ਕੀਤਾ ਉਹ ਬਹੁਤ ਵਧੀਆ ਕੀਤਾ। Three two one.
ਉਹ ਵੱਡੀ ਗੱਲ ਤੇ ਭਾਜੀ ਇਹ ਆ ਵੀ ਚੱਲ ਲਵਲੀ ਦਾ ਘਰ ਬਾਰ ਬਣ ਗਿਆ ਵਧੀਆ।
ਹੂੰ ਹੂੰ।
ਤੇ ਬਾਕੀ ਅਸੀਂ ਵੀ ਹੁਣ ਸਾਥ ਦੇਣ ਦੇ।
ਆ। ਹੁਣ ਤੁਸੀਂ ਸਾਰੇ ਬੱਚੇ ਨਾ ਰਲ ਮਿਲ ਕੇ ਟਾਈਮ ਕੱਢਿਓ, ਖੁਸ਼ ਰਹੋ ਸਾਰੇ ਜਣੇ, ਇੱਕ ਦੂਜੇ ਦਾ ਸਾਥ ਦਿਓ। ਇਦਾਂ ਦੀ ਨਾ ਲੱਗਦਾ ਵਾ। ਮੈਨੂੰ ਤਾਂ ਅੱਜ ਨਾ ਸੱਚੀ ਬੜੀ ਖੁਸ਼ੀ ਹੋਈ ਆ ਵੀ ਆਪਾਂ ਸਾਰੇ ਜਣੇ ਰਲ ਮਿਲ ਕੇ ਬੈਠੇ ਆ ਇੱਥੇ।
ਰਮਨ, ਤੇਰੀ ਇਸ ਗੱਲ ਨੇ ਨਾ ਮੇਰਾ ਦਿਲ ਜਿੱਤ ਲਿਆ। ਰਮਨ, ਤੂੰ ਜਿਹੜੀ ਰਮਨ, ਤੂੰ ਹੁਣ ਜਿਹੜੀ ਆਹ ਗੱਲ ਕੀਤੀ ਹੈ ਨਾ, ਇਹਨੇ ਤੇ ਮੇਰਾ ਦਿਲ ਜਿੱਤ ਲਿਆ।
ਇਹ ਨਹੀਂ ਹੋਣਾ ਹੁਣ ਸੀਨ, ਇਹ ਨਹੀਂ ਹੋਣਾ।
ਇਹ ਸੀਨ ਨਿਗਾ ਹੋਣਾ, ਰਹਿਣ ਦੇ ਨਾ ਕਰ।
ਹੋਰ ਕੋਈ ਦੱਸ ਦੇ ਯਾਰ।
ਰਮਨ, ਚੱਲ ਬੜੀਆਂ ਗੱਲਾਂ ਹੋ ਗਈਆਂ ਸੀ, ਪਰ ਇਹ ਆ ਵੀ ਤੂੰ ਸਭ ਕੁਝ ਤੂੰ ਸਾਂਭ ਲਿਆ ਆ।
ਵਨ।
ਸਾਰਿਆਂ ਨੂੰ।
ਹੋਰ ਸਾਰੇ ਠੀਕ ਠਾਕ? ਵਧੀਆ ਜੀ। ਤੇ ਅੱਜ ਸਾਡੀ ਜਿਹੜੀ ਵੀਡੀਓ ਆ ਖੋਖਲੇ ਰਿਸ਼ਤੇ ਦਾ ਪਚੱਤਰਵਾਂ ਭਾਗ, ਪਚੱਤਰਵਾਂ ਛਿਹੱਤਰਵਾਂ ਪਚੱਤਰਵਾਂ ਭਾਗ ਜਿਹੜਾ ਆ ਉਹ ਕੰਪਲੀਟ ਹੋ ਗਿਆ ਆ ਤੇ ਨਾਲ ਹੀ ਵੀਡੀਓ ਦਾ ਅਸੀਂ ਕਰਤਾ ਹੈ The End. ਤੇ ਸਾਰਿਆਂ ਨੇ ਬੜਾ ਵਧੀਆ ਰਿਸਪੌਂਸ ਦਿੱਤਾ, ਵਧੀਆ ਲੱਗੀ ਵੀਡੀਓ ਸਾਰਿਆਂ ਨੂੰ।
ਤੇ ਅਗਲੀ ਵੀਡੀਓ ਦੇ ਨਾਲ ਫਿਰ ਤੋਂ ਜਲਦੀ ਤੋਂ ਆਵਾਂਗੇ ਵਾਪਸ ਤੇ ਕੋਸ਼ਿਸ਼ ਕਰਾਂਗੇ ਕਿ ਵਧੀਆ ਤੋਂ ਵਧੀਆ ਵੀਡੀਓਜ਼ ਜਿਹੜੀਆਂ ਨੇ ਅੱਗੇ ਵੀ ਆਉਂਦੀਆਂ ਰਹਿਣ। ਤੇ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦਾ ਲੱਗਾ ਬਈ?
ਬਹੁਤ ਮੇਰਾ ਤਾਂ ਸੀਨ ਹੀ ਨਹੀਂ ਆਇਆ ਸਾਰੀ ਵੀਡੀਓ ਐਂਡ ਤੇ ਆ ਕੇ ਪਿਆ।
ਬਹੁਤ ਵਧੀਆ ਜੀ।
ਜੱਟ ਰਿਹਾ ਵੀਡੀਓ 'ਚ ਵੇਲਾ।
ਵਨ।
ਜਿੱਦਾਂ ਤੁਸੀਂ ਸਾਰੇ ਭੈਣ ਭਰਾਵਾਂ ਨੇ ਅੱਗੇ ਸਾਡੀ ਵੀਡੀਓ ਨੂੰ ਪਿਆਰ ਦਿੱਤਾ, ਇਦਾਂ ਹੀ ਅਗਲੀ ਨਵੀਂ ਵੀਡੀਓ ਨੂੰ ਪਿਆਰ ਦਿਓ।
ਨਹੀਂ ਨਹੀਂ, ਧਰਮੀ ਗੱਲ।
ਧੰਨਵਾਦ ਜੀ ਸਾਰਿਆਂ ਦਾ ਜਿਨ੍ਹਾਂ ਨੇ ਸਾਨੂੰ
ਚਲੋ ਜਿਹਨਾਂ ਦੇ
ਜਿਹੜਾ ਆ ਕੇ ਵੇਸਣ ਲਿਆਂਦਾ।
ਧੰਨਵਾਦ ਜੀ ਸਾਰਿਆਂ ਦਾ ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ ਤੇ ਅੱਗੇ ਵੀ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ।
ਤੇ ਅਗਲੀ ਵੀਡੀਓ 'ਚ ਵੇਖੋ ਹੁਣ ਮੈਨੂੰ ਰੋਲ ਕਿਹੜਾ ਮਿਲਦਾ ਵਾ, ਜਿਹੜਾ ਵੀ ਮਿਲੂਗਾ ਉਸ ਹਿਸਾਬ ਨਾਲ ਨਿਭਾਵਾਂਗੇ।
ਹਾਂਜੀ।
ਤੇ ਭਈਏ ਭਈਏ ਦਾ ਨਾ ਕਦੀ ਪੱਠੇ ਪੁੱਠੇ ਵੱਡਿਆਂ ਨੂੰ ਵਾਹਵਾ ਚਿਰ ਹੋ ਗਿਆ ਹੁਣ।
ਭਈਏ ਦਾ ਰੋਲ ਆ।
ਚਲੋ ਜੀ।
ਕੀ ਸਟਾਰਟ।
ਧੰਨਵਾਦ ਜੀ ਸਾਰਿਆਂ ਦਾ ਜਿਨ੍ਹਾਂ ਨੇ ਸਾਡੀ ਵੀਡੀਓ ਵੇਖਦੇ ਆ, ਇਦਾਂ ਹੀ ਸਾਨੂੰ ਪਿਆਰ ਕਰਦੇ ਰਹੋ।
ਤੇ ਅਸੀਂ ਅੱਗੇ ਵੀ ਵਧੀਆ ਵੀਡੀਓ ਲੈ ਕੇ ਆਵਾਂਗੇ, ਅੱਗੇ ਵੀ ਇਦਾਂ ਪਿਆਰ ਦਿੰਦੇ ਰਹੋ ਜੀ।
ਓ ਵੈਰੀ ਗੁੱਡ।
ਤੇ ਦਲਜੀਤ ਤੂੰ ਉਹਨੂੰ ਫੜਾ ਦੇ।
ਚੱਲ ਮੈਂ ਹੀ ਕਰ ਲੈਣਾ ਉਹਦੇ ਨਾਲ ਗੱਲਬਾਤ ਦਲਜੀਤ ਨਾਲ।
ਆਹੋ।
ਵੀ ਦਸ ਹਜ਼ਾਰ ਰੁਪਇਆ ਦੇ ਕੇ ਗਏ ਦਾਜ।
ਦੋ ਇੱਕ।
ਚੱਲ ਮੈਂ ਦਲਜੀਤ ਨਾਲ ਗੱਲ ਕਰ ਲੈਣਾ ਵਾ ਵੀ ਜਦੋਂ ਤੂੰ ਉੱਥੇ ਆਪਣੇ ਸਹੁਰੇ ਰਹਿੰਦਾ ਸੀ ਤੇ ਲਵਲੀ ਸਾਨੂੰ ਦੇ ਕੇ ਗਿਆ ਦਸ ਹਜ਼ਾਰ ਰੁਪਇਆ।
ਦਸ ਹਜ਼ਾਰ ਦਾ ਭੋਗ ਹੀ ਨਾ ਪਾਓ ਇਹ 'ਚ।
ਚਲੋ ਯਾਰ।
ਦੋ ਇੱਕ।
ਚੱਲ ਕੋਈ ਗੱਲ ਨਹੀਂ, ਮੈਂ ਹੀ ਗੱਲ ਕਰ ਲੈਣਾ ਵਾ ਦਲਜੀਤ ਨਾਲ।
ਆਏ ਉਹਨੇ।
ਸਹੀ ਗੱਲ ਇਹ ਤੇ ਹੈ ਵਾ।
ਹਨਾ?
ਚਲੋ ਮੈਂ ਚੰਗੀ ਆ ਤਾਂ ਉਹਨੇ ਬੁਲਾ ਲਿਆ, ਉਹ ਜਦੋਂ ਚੰਗੀ ਹੋਊ ਤੇ ਇੱਧਰ ਨਹੀਂ, ਗਲਤ ਹੋ ਗਿਆ।
ਨਹੀਂ ਨਹੀਂ,
ਰਿਸ਼ਤੇ ਪਿਆਰ ਦੇ ਹੀ ਹੁੰਦੇ ਆ।
ਇਹ ਤਾਂ ਗੱਲ ਹੈਗੀ ਵੈਸੇ।
ਖੋਖਲੇ ਰਿਸ਼ਤੇ ਨਹੀਂ ਹੋਣੇ ਚਾਹੀਦੇ। ਉਹ ਰਿਸ਼ਤੇ ਤਾਂ ਡੂੰਘੇ ਨਹੀਂ। ਇਦਾਂ ਕੀਤਾ ਸੀ ਨਾ ਤੇ ਕੀ ਬਣਿਆ? ਕੁਝ ਨਹੀਂ ਨਾ ਬਣਿਆ ਘਰ ਦਾ।
ਕੁਝ ਨਹੀਂ ਬਣਿਆ।
ਇਹ ਗੱਲ ਸਹੀ ਹੈ ਨਾ?
ਸਹੀ ਗੱਲ ਹੈ। ਸਹੀ ਗੱਲ।
ਇਹ ਨਾ ਬਾਅਦ ਚ ਅਸੀਂ ਪ੍ਰਾਹੁਣੇ ਚ ਰੁੱਝ ਜਾਈਏ ਤੇ ਉਹਦਾ ਚੇਤਾ ਭੁੱਲ ਜੇ।
ਉਹ ਨਹੀਂ ਨਹੀਂ, ਮੈਂ ਲੈ ਆਉਣਾ ਜਾ ਕੇ ਆਪ।
ਹਾਂਜੀ, ਤੁਸੀਂ ਲੈ ਆਇਓ ਤੇ ਮੈਂ ਵੇਖਾਂ ਫਿਰ ਘਰ ਦਾ ਕੰਮ।
ਦੋ ਇੱਕ।
ਹੁਣ ਵੇਖ ਲਓ, ਉਹਨੂੰ ਲੋੜ ਵਾ ਤੇ ਮੈਨੂੰ ਸੱਦ ਲਿਆ ਉਹਨੇ, ਜਦੋਂ ਮੈਨੂੰ ਲੋੜ ਹੋਊਗੀ ਤੇ ਮੈਂ ਸੱਦ ਲੂੰਗੀ।
ਉਹ ਇਦਾਂ ਹੀ ਆ, ਰਲ ਮਿਲ ਕੇ ਕੰਮ ਵਧੀਆ ਹੋ ਜਾਂਦੇ ਆ।
ਸਹੀ ਗੱਲ ਆ, ਪਿਆਰ ਨਾਲ ਹੀ ਰਹਿਣਾ ਚਾਹੀਦਾ ਵਾ।
ਸਹੀ ਗੱਲ ਆ।
ਰਿਸ਼ਤੇ ਨਾ ਡੂੰਘੇ ਨਹੀਂ ਹੋਣੇ, ਡੂੰਘੇ ਆ।